ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣੀ ਸੀ, ਅੱਜ ਦੂਜੀ ਵੀਡੀਓ ਬਣਨ ਜਾ ਰਹੀ ਆ। ਵੀਰ ਕੋਲ ਟੋਟਲ ਪੰਜ ਵਹਿੜਾਂ ਜਿਹੜੀਆਂ ਬਹੁਤ ਹੀ ਸੋਹਣੀਆਂ ਸੁਨੱਖੀਆਂ ਗੱਭਣਾਂ ਦਿਖਾਵਾਂਗੇ। ਇੱਕ ਤੁਹਾਨੂੰ ਆਹ ਜਿਹੜੀ ਮੱਝ ਤਾਜੀ ਸੂਈ ਦਿਖਾਵਾਂਗੇ ਤੇ ਇੱਕ ਤੋਕੜ ਗੱਬਣ ਮੱਝ ਦਿਖਾਉਣੀ ਆ, ਬਹੁਤ ਹੀ ਸੋਹਣੀ ਸੁਨੱਖੀ ਆ ਉਹ ਵੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਠੀਕ ਹੈ ਜੀ, ਅੱਜ ਦੂਜੀ ਵੀਡੀਓ ਲੱਗੀ ਬਣਨ ਦਾ।
ਹਾਂਜੀ ਹਾਂਜੀ ਵੀਰ ਜੀ, ਬਹੁਤ ਰਿਸਪੌਂਸ ਮਿਲਿਆ ਪਹਿਲੀ ਵੀਡੀਓ ਨੂੰ।
ਠੀਕ ਹੈ
ਤੇ ਬੜੇ ਵੀਰਾਂ ਦੇ ਫੋਨ ਵੀ ਆਏ ਵੀ ਵੀਰ ਜੀ ਦੁਬਾਰਾ ਵੀਡੀਓ ਪਾਓ।
ਠੀਕ ਹੈ ਜੀ, ਠੀਕ ਹੈ। ਤੇ ਵਿਕ ਗਿਆ ਟਾਈਮ ਨਾਲ ਹੀ ਮਾਲ
ਹਾਂਜੀ ਹਾਂਜੀ ਵੀਰ ਜੀ, ਦੋਵਾਂ ਦਿਨਾਂ 'ਚ ਮਾਲ ਵਿਕ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਉਦੋਕੇ ਜੇ, ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਤੇ ਨਾਮ ਕੀ ਹੈ ਜੀ?
ਨਾਮ ਤਜਿੰਦਰ ਸਿੰਘ ਜੀ, ਪਿੰਡ ਲੱਭਾ ਕਹਿੰਦੇ ਆ।
ਠੀਕ ਆ।
ਹਾਂਜੀ, ਤੂਤਾਂ ਵਾਲਾ ਖੂਹ ਜੀ ਆਪਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
8545966041।
ਠੀਕ ਆ।
ਹਾਂਜੀ।
ਤੇ ਆਪਣੇ ਕੋਲ ਟੋਟਲ ਸੱਤ ਪਸ਼ੂ ਆ?
ਹਾਂਜੀ ਹਾਂਜੀ, ਦੋ ਮੱਝਾਂ ਜੀ ਤੇ ਪੰਜ ਗਾਵਾਂ।
ਠੀਕ ਆ, ਤੇ ਮੱਝ ਤਾਜੀ ਸੂਈ ਤੋਂ ਠੀਕ ਹੈ ਜੀ।
ਹਾਂਜੀ, ਤਾਜੀ ਸੂਈ ਮੱਝ ਆ ਜੀ। 2 ਦਿਨ ਦੀ ਸੂਈ ਆ ਵੀਰ ਜੀ।
2 ਦਿਨ ਦੀ। ਬੱਚਾ ਕੀ ਮਗਰ?
ਹਾਂਜੀ, ਕੱਟਾ ਜੀ।
ਕੱਟਾ ਮਗਰ ਆ ਗਿਆ ਜੀ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਅਜੇ ਵੀਰ ਜੀ ਬੌਲਾ ਜੀ 6-7 ਕਿਲੋ।
ਅੱਛਾ, ਬੌਲਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤੋਰੋ ਇਹਨੂੰ ਖੋਲ ਕੇ ਜੀ।
ਲਓ ਵੀਰ ਜੀ।
ਆਹ ਵੇਖੋ ਜੀ, 6-7 ਕਿਲੋ ਬੌਲਾ ਹੀ ਦੱਸਦਾ ਵੀਰ ਕੇ। ਚੈੱਕ ਕਰ ਲਓ, ਮੱਝ ਸੋਹਣੀ ਆ।
ਹਾਂਜੀ।
ਜੱਤ ਵਾਲੀ।
ਚਵਾਈ ਚੁਈ ਵੀਰ ਜੀ ਬਹੁਤ ਵਧੀਆ, ਇੱਕ ਨੰਬਰ ਪੋਲੀ ਚਵਾਈ ਹੋਊਗੀ।
ਠੀਕ ਆ।
ਹਾਂਜੀ ਹਾਂਜੀ, ਆ ਥੋੜੀ ਜਿਹੀ ਮਗਰਲੇ ਥਣਾਂ ਨੂੰ ਮਾੜੀ ਮਾੜੀ ਭਾਲਿਆ ਜੇ।
ਠੀਕ ਹੈ।
ਬਾਕੀ ਚਵਾਈ ਚੁਈ 'ਚ ਕੋਈ ਫਰਕ ਨਹੀਂ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਵੀਰ ਜੀ।
ਦੂਜਾ ਸੂਆ, ਠੀਕ ਆ। ਆਹ ਵੇਖੋ, ਕਰੋ ਚੈੱਕ, ਲੇਵਾ ਚੰਗਾ ਸੋਹਣਾ ਤਿਆਰ ਕੀਤਾ। ਤੇ ਬਾਕੀ ਇੱਕ ਆਪਾਂ ਆਹ ਤੋਕੜ ਗੱਬਣ ਦਿਖਾਉਣੀ ਆ ਮਗਰੋਂ। ਆਹ ਕਰੋ ਚੈੱਕ ਜੀ ਇਹਨੂੰ, ਮੱਝ ਚੰਗੀ ਸੋਹਣੀ ਆ।
ਬਹੁਤ ਚਵਾ ਚੂ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਭਾਜੀ ਤੁਹਾਡੇ ਆਈਡੀਏ ਨਾਲ?
ਵੀਰ ਜੀ, ਪੱਧਰੀ ਸੇਵਾ ਤੇ 10 ਕਿਲੋ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸਹੀ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਜੀ ਇਹਦਾ?
ਮੁੱਲ ਵੀਰ ਜੀ ਪਿਛਲੀ ਵੀਡੀਓ ਵਾਂਗੂ ਹਾਂ ਨਾ ਦੇ ਮੁੱਲ ਹੀ ਆ।
ਦੱਸੋ ਜਾਇਜ਼ ਜਿਹਾ।
75 ਦੀ ਦੇ ਆਪਾਂ ਦੇ ਦੇਣੀ।
ਛੋੜ ਕਿੰਨੀ ਕਰ ਦੋਗੇ?
1000 ਛੱਡ ਦਾਂਗੇ ਵੀਰ ਜੀ।
74,000 ਦੀ।
ਹਾਂਜੀ, ਹਾਂਜੀ।
ਉਹ ਵੀਰ ਨੇ ਤਾਂ ਨਹੀਂ ਕਰਨੀ ਛੋੜ ਥੋੜੀ ਬਹੁਤੀ?
ਕੋਈ ਗੱਲ ਨਹੀਂ, ਉਹ ਗੱਲ ਵੀਰ ਦਾ ਮਾਣ ਤਾਣ ਫੁੱਲ ਆ।
ਕਰਨੀ ਆ?
ਹਾਂਜੀ ਹਾਂਜੀ।
500 ਰੁਪਏ ਕਰ ਦਾਂਗੇ ਭਾਈ।
ਲੈ ਵੀਰ ਨੇ ਕਰਤੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ? ਆ ਦੂਜੇ ਨੰਬਰ ਵਾਲੀ ਬਾਰੇ ਦੱਸੀਏ, ਗਾਂ ਬਾਰੇ।
ਇਹ ਦੂਜੇ ਸੂਏ ਵੈੜ ਆਪਣੀ।
ਦੂਜੇ ਸੂਏ।
ਹਾਂ।
ਠੀਕ ਹੈ, ਤੋਰ ਲਓ ਵੀਰ ਜੀ ਇਹਨੂੰ ਆ ਜਾਓ।
ਲਓ ਵੀਰ ਜੀ, ਫੜ ਲਓ।
ਦੂਜੇ ਸੂਏ ਸੂਣਾ, ਦਿਨ ਕਿੰਨੇ ਖੜਦੀ ਹੈ ਜੀ?
ਅਜੇ ਹਫ਼ਤਾ ਕੁ ਜੀ ਲੈ ਜਾਣਾ।
ਜਰਸੀ ਨਾਲ ਕ੍ਰਾਸ ਆ ਨਾ ਥੋੜੀ?
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਆ, ਬਹੁਤ ਥਣ ਸਪੈਸ਼ਲ ਲੱਗਾ ਵਾ।
ਜੀ ਜੀ, ਥਣ ਬੜਾ ਚੰਗਾ ਲੱਗਾ ਬਾਕੀ।
ਹਾਂਜੀ ਹਾਂਜੀ।
ਦਿਨ ਕਿੰਨੇ ਕੁ ਖੜਦੀ ਹੈ ਇਹ?
ਹਫ਼ਤਾ ਵੀਰ ਜੀ ਇਹਨੇ ਜੇ ਲੈ ਜਾਣਾ।
ਇੱਕ ਹਫ਼ਤਾ ਲੈ ਜੀ, ਤੇ ਬਾਕੀ ਚੰਗੀ ਸੋਹਣੀ ਤਿਆਰ ਹੋਊਗੀ।
ਹਾਂਜੀ ਹਾਂਜੀ।
ਲੇਵਾ ਚੰਗਾ ਸੋਹਣਾ ਤਿਆਰ ਕਰ।
ਬਾਕੀ ਸੀਲ ਸਲੱਗ ਬਹੁਤ ਆ।
ਜੀ।
ਹਾਂਜੀ ਹਾਂਜੀ।
ਥਣ ਵੀ ਚੰਗਾ ਗੜਵਾਂ ਵਾ ਜੀ।
ਦੂਜਾ ਸੂਆ ਕੋਈ ਆ ਵੇਖੋ, ਹਜੇ ਪੋਲੀ ਪਾਲੀ ਬਣ ਜਾਣੀ ਵੇਖੋ।
ਜੀ ਜੀ ਜੀ। ਹਾਂਜੀ। ਆ ਜਾਓ, ਮੋੜ ਲਓ।
ਬਾਕੀ ਥਣਾਂ ਥੁਣਾਂ ਦਾ ਬਿਲਕੁਲ ਆਪਣਾ ਡੰਗਰ ਸਾਫ਼ ਹੋਊਗਾ।
ਹਾਂਜੀ।
ਕੋਈ ਵਾਧ ਘਾਟ ਨਹੀਂ।
ਠੀਕ ਆ।
ਹਾਂਜੀ ਹਾਂਜੀ।
ਆ ਵੇਖੋ ਜੀ, ਕਰੋ ਚੈੱਕ। ਦੁੱਧ ਭਾਜੀ ਕਿੰਨਾ ਕੁ ਚਵਾ ਜੂ ਇਹ?
ਦੁੱਧ ਵੀਰ ਜੀ 15-16 ਕਿਲੋ ਦੇਈ ਜਾਊਗੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਆਪਣੇ ਜਾਇਜ਼ ਤੁਹਾਨੂੰ ਦੱਸਿਆ, 57,000 ਮੁੱਲ ਆ, 55,000 ਦੀ ਹਾਂ ਨਾ ਆਪਾਂ ਕਰਨੀ ਆ।
ਠੀਕ ਹੈ, ਛੋਟ ਕਰ ਦੋਗੇ 55 ਚੋਂ?
ਉਹ 500 ਛੋਟ ਹੋ ਜੂ ਵੀਰ ਜੀ।
ਠੀਕ ਆ, 500। ਤੇ ਆ ਜਿਹੜੀ ਇਹਦੇ ਬਾਰੇ?
ਇਹ ਜਰਸੀ ਆ ਜੀ।
ਠੀਕ ਹੈ ਜੀ।
ਛੇ ਦੰਦ, ਦੂਜਾ ਸੂਆ।
ਛੇ ਦੰਦ।
ਹਾਂਜੀ ਹਾਂਜੀ।
ਠੀਕ ਹੈ ਜੀ, ਆ ਜਾਓ ਲੈ ਆਓ। ਦਿਨ ਕਿੰਨੇ ਖੜਦੀ ਆ ਇਹ?
ਇਹ ਵੀਰ ਜੀ ਲਗਭਗ ਬਰਾਬਰ ਹੀ ਆ, 8 ਤੋਂ 10 ਦਿਨ।
8 ਤੋਂ 10 ਦਿਨ। ਬਾਕੀ ਜਰਸੀ ਸੋਹਣੀ ਆ, ਵੱਡੀ ਆ।
ਹਾਂਜੀ।
ਬੇਲ ਬਾਲ ਦੀ ਕਾਫੀ ਲੰਮੀ ਆ ਜੀ।
ਹਾਂਜੀ, ਬਾਕੀ ਇਹ ਵੀ ਸੀਲ ਸਲੱਗ ਫੁੱਲ ਆ। ਪਹਿਲਣ ਵੱਛੀ ਨੇ ਦੁੱਧ 16-17 ਕਿਲੋ ਭਰਿਆ।
ਠੀਕ ਹੈ ਜੀ।
ਹਾਂਜੀ, ਐਤਕੀਂ ਦੂਜਾ ਸੂਆ ਸੂਣੀ।
ਕਾਇਮ ਹੈ ਬਾਕੀ, ਲਿੱਸੀ ਨਹੀਂ ਕਿਸੇ ਬੰਨੇ।
ਹਾਂਜੀ ਹਾਂਜੀ।
ਆ ਜਾਓ ਭਾਜੀ।
ਬਹੁਤ ਵਧੀਆ ਲੱਗਾ ਜੀ।
ਜੀ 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 ਜੀ।
ਘੁਮਾ ਲਓ ਭਾਈ ਇੱਥੇ।
ਕੁਆਲਿਟੀ ਬਹੁਤ ਚੰਗੀ ਹੈ ਭਾਜੀ ਐਤਕੀਂ ਸਾਰੀ।
ਹਾਂਜੀ ਹਾਂਜੀ, ਆਹ ਵੇਖੋ, ਕਰੋ ਚੈੱਕ। ਕੁਆਲਿਟੀ ਚੰਗੀ ਆ, ਵੈੜ ਸੋਹਣੀ ਆ ਜੀ ਇਹ ਵੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਭਾਜੀ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਐਤਕੀਂ 20 ਕਿਲੋ ਦੇ ਦੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ 60,000 ਆ, 2000 ਛੋਟ ਹੋ ਜੂ।
ਠੀਕ ਹੈ ਜੀ।
ਹਾਂਜੀ।
ਥੋੜਾ ਬਹੁਤਾ ਕਰ ਦੋਗੇ ਮਾਣ ਹੋਰ ਕਿ ਨਹੀਂ?
1000 ਹੋਰ ਛੱਡ ਦਾਂਗੇ ਜੀ।
ਇਹ ਕਿੰਨੇ ਦੇ?
57 ਦੀ।
57,000 ਦੀ।
57,000 ਦੀ।
ਠੀਕ ਹੈ ਜੀ।
ਹਾਂਜੀ।
ਤੇ ਤੀਜੇ ਨੰਬਰ ਵਾਲੀ ਜਿਹੜੀ ਇਹਦੇ ਹਾਂਜੀ।
ਇਹ ਵੀ ਵੀਰ ਜੀ ਦੂਜਾ ਸੂਆ। ਇਹ ਵੀ ਛੇ ਦੰਦ ਜੇ।
ਅੱਛਾ, ਛੇ ਦੰਦ।
ਹਾਂਜੀ ਹਾਂਜੀ, ਦੂਜਾ ਸੂਆ।
ਠੀਕ ਹੈ ਜੀ, ਜਰਸੀ ਵੈੜਾਂ ਬਹੁਤ ਹੀ ਸੋਹਣੀਆਂ ਵਾ ਜੀ।
ਗਾਵਾਂ ਸਾਰੀਆਂ ਕੀ ਬਰੀਡ ਚ ਹੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਚੱਲ।
ਜਾਣ ਦੋ, ਕਰੋ ਚੈੱਕ। ਇਹ ਕਿੰਨੇ ਖੜਦੀ ਹੈ ਜੀ ਦਿਨ?
ਇਹ ਵੀਰ ਜੀ 15 ਦਿਨ ਕੱਚੀ ਆ ਗਾਂ ਜੀ।
ਅੱਛਾ, 15 ਦਿਨ ਲੈ ਜੂਗੀ।
ਹਾਂਜੀ, ਹਾਂਜੀ।
ਆ ਜਾਓ, ਮੋੜ ਲਿਆਓ ਵੀਰ ਜੀ।
ਬਾਕੀ ਬਰੀਡ ਕੁਆਲਿਟੀ ਵੇਖ ਲਓ, ਬਹੁਤ ਵਧੀਆ।
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ ਗੋਲ ਕੰਨ।
ਜੀ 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 ਜੀ।
ਹਾਂਜੀ, ਡੱਕ ਲਓ ਵੀਰ ਜੀ।
ਥਣਾਂ ਥੁਣਾਂ ਦੀ ਕਿੱਦਾਂ ਤੁਹਾਡੀ ਗਾਰੰਟੀ ਆ ਨਾ ਪੂਰੀ?
ਬਿਲਕੁਲ ਵੀਰ ਜੀ, ਸਾਫ਼ ਹੋਊਗੀ, ਕੋਈ ਵਾਧ ਘਾਟ ਨਹੀਂ। ਅਜੇ ਤਾਂ ਵੱਛੀ ਪੋਲੀ ਬਹੁਤ ਆ, ਵੇਖੋ।
ਬਾਕੀ ਅਗਲਾ ਵੀ ਜਿਹਨੇ ਲੈ ਕੇ ਜਾਣੀ, ਉਹ ਵੀ ਚੈੱਕ ਕਰ ਲਿਆ ਨਾ ਆ ਕੇ।
ਬਿਲਕੁਲ ਜੀ, ਹਾਂਜੀ। ਥਣਾਂ ਦਾ ਸਾਡਾ ਡੰਗਰ ਕੋਈ ਵੀਰ ਜੀ ਗਲਤ ਨਹੀਂ ਹੋਊਗਾ।
ਠੀਕ ਹੈ, ਲੈ ਜਾਓ ਜੀ।
ਬਿਲਕੁਲ ਸਾਫ਼ ਹੋਊ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, 20 ਕਿਲੋ ਤੋਂ ਘੱਟ ਕੀ ਦਊਗੀ।
ਬਾਕੀ ਚੰਗੀ ਹੈ ਜੇ, ਢਿੱਲਾਂ ਢੁੱਲਾਂ ਕੱਢਣੀਆਂ ਇਹਨੇ, ਹਨਾ?
ਬਾਣੀ ਵੱਛੀ ਫੁੱਲ ਆ।
ਜੀ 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 ਜੀ।
ਹਾਂਜੀ।
ਤੇ ਕਿੰਨਾ ਕਰਨਾ ਜੀ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਜਰਸੀ ਬਰਾਬਰ ਹੀ ਆ।
ਕਿੰਨਾ ਹੈਗਾ?
ਮੁੱਲ 60 ਹੀ ਆ, 57 ਦੀ ਉਹ ਦੱਸਿਆ ਹਾਂ ਨਾ, 57 ਦੀ ਇਹਦੀ ਹਾਂ ਨਾ।
ਠੀਕ ਆ।
ਹਾਂਜੀ।
ਬਾਕੀ ਫੋਨ ਲਾਵੇ ਕੋਈ ਮੌਕੇ ਤੇ, ਥੋੜਾ ਬਹੁਤਾ ਵੀਰ ਮਾਣ ਕਰ ਦੂਗਾ।
ਨਹੀਂ, ਉਦਾਂ ਮੁੱਲ ਅਸੀਂ ਵੀਰ ਜੀ ਜਾਇਜ਼ ਹੀ ਪਾਏ ਹੁੰਦੇ ਆ, ਫੇਰ ਜ਼ਿਆਦਾ ਘਾਟਾ ਵਾਧਾ ਨਾ ਆਪਾਂ ਫੋਨ ਤੇ ਆਪਾਂ ਕਰੀਏ।
ਪਿਆਰ ਵਧਾਉਣਾ ਹੀ ਆ ਕਿ ਭੈਣ ਭਰਾਵਾਂ ਨੇ।
ਚਲੋ ਕੋਈ ਗੱਲ ਨਹੀਂ ਵੀਰ ਜੀ, ਉਹ 5-400 ਦੀ ਕੋਈ ਗੱਲ ਨਹੀਂ, ਛੋਟ ਛਾਟ ਕਰ ਦਿਆ ਕਰਾਂਗੇ।
ਹਾਂਜੀ, ਹਾਂਜੀ, ਹਾਂਜੀ। ਆ ਵੀ ਲੈ ਆਓ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਪਹਿਲਾ, ਚਾਰ ਦੰਦ ਆ।
ਅੱਛਾ, ਪਹਿਲਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ, ਚਾਰ ਦੰਦ ਬੱਚੀ।
ਮੂੰਹ ਤੋਂ ਚਾਰ ਦੰਦ ਵੈੜ ਆ ਜੀ।
ਹਾਂਜੀ, ਇਹਦਾ ਵੀ ਕੱਦ ਕੁੱਦ ਫੁੱਲ, ਰਾਜੀ ਜੀ ਚੰਗੀ।
ਚੰਗੀ, ਵਜਨ ਵੁਜਨ ਚੰਗਾ ਇਹਦਾ ਵੀ, ਸੋਹਣੀ ਆ।
ਹਾਂਜੀ ਹਾਂਜੀ।
ਇੱਕ ਪ੍ਰਿੰਟ ਬੜਾ ਸੋਹਣਾ ਵਾ।
ਬਹੁਤ ਚਮਕ ਐ ਵੱਛੀ ਦੀ।
ਲੇਵਾ ਚੰਗਾ ਸੋਹਣਾ ਤਿਆਰ ਕਰੂਗੀ ਜੀ।
ਹਾਂਜੀ।
ਕਰੋ ਚੈੱਕ।
ਇਹਦੇ ਵਿੱਚ 10 ਦਿਨ ਵੀਰ ਜੀ ਬਾਕੀ ਆ।
ਅੱਛਾ, 10 ਦਿਨ ਲੈ ਜੂ ਇਹ।
ਹਾਂਜੀ, ਹਲੇ ਪੂਰੇ ਹੋਣ ਚ।
ਬਾਕੀ ਥਣ ਵੀ ਨਿਖੜਵੇਂ ਆ, ਉਦਾਂ ਸੋਹਣੇ ਆ ਜੀ।
ਬਿਲਕੁਲ ਅੱਡੋ ਅੱਡੀ ਆ।
ਮੁੱਠੀ ਦੀ ਚਵਾ ਵਾਲੇ ਥਣ ਲੱਗੇ ਆ ਜੀ।
ਹਾਂਜੀ।
ਇਹ ਕਿੰਨਾ ਕੁ ਭਾਜੀ ਦੁੱਧ ਚਵਾ ਜੂ?
ਵੀਰ ਜੀ ਪਹਿਲਣ ਆ, 14-15 ਕਿਲੋ ਭਰ ਦੂਗੀ, ਜਾਤ ਦੇ ਹਿਸਾਬ ਨਾਲ ਵੀ ਵਧੀਆ ਕੁਆਲਿਟੀ ਵਾਲੀ ਆ।
ਠੀਕ ਹੈ ਜੀ।
ਹਾਂਜੀ।
ਕਰੋ ਚੈੱਕ। ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ 50,000 ਆ, 2000 ਛੋਟ ਆ ਵੀਰ ਜੀ।
48,000 ਦੀ।
ਹਾਂਜੀ, 48 ਦੀ।
ਠੀਕ ਹੈ ਜੀ।
ਹਾਂਜੀ।
ਉਹ ਚੋਂ ਮੌਕੇ ਤੇ ਕਰ ਦੋਗੇ ਮੁੜ ਕੇ ਕਿ ਨਹੀਂ?
ਉਹ ਛੋਟ ਛਾੜ ਹੀ 5-400 ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਕਰ ਦਿਓ, ਕੋਈ ਨਹੀਂ, ਭੈਣ ਭਰਾਵਾਂ ਨੇ ਆਉਣਾ ਵਾ ਦੂਰੋਂ ਨੇੜਿਓਂ।
ਕੋਈ ਨਹੀਂ ਵੀਰ ਜੀ, ਮਾਣ ਤਾਣ ਫੁੱਲ ਹੋਊਗਾ ਜੀ।
ਠੀਕ ਹੈ ਜੀ।
ਖੋਲ੍ਹੋ ਵੀਰ ਜੀ ਇਹਨੂੰ।
ਇਹਨੂੰ ਲੈ ਆ ਵੀਰ। ਇਹਦਾ ਸੂਆ ਕਿੰਨਵਾਂ?
ਪਹਿਲਾ ਵੀਰ ਜੀ ਇਹ।
ਅੱਛਾ, ਇਹ ਵੀ ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਠੀਕ ਹੈ ਜੀ, ਭਲਾਂ ਭੁਲਾਂ ਪੈਣ ਡਈਆਂ।
ਭਲਾਂ ਪਈਆਂ, ਹਾਂਜੀ, ਇਹ ਵੀ 10 ਦਿਨ ਕੱਚੀ ਜੇ ਜੀ।
ਠੀਕ ਆ।
ਬਾਨੀ ਵੱਛੀ ਫੁੱਲ ਆ, ਥਣ ਥੁਣ ਬਹੁਤ ਵਧੀਆ ਵੱਛੀ ਲੱਗਾ।
ਜੀ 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 ਜੀ। ਕਰੋ ਚੈੱਕ।
ਇਹ ਸਾਹੀਵਾਲ ਜਰਸੀ ਕਰਾਸ ਹੋਈ ਆ।
ਹਾਂਜੀ।
ਹਾਂਜੀ।
ਥਣ ਇਹਦੇ ਪੰਜ ਆ?
ਨਹੀਂ, ਉਹ ਇੱਕ ਤੁਹਾਨੂੰ ਬੜਾ ਫਾਲਤੂ ਹੀ ਲੱਗਾ ਵਾ।
ਚੱਲਦਾ ਨਹੀਂ ਨਾ ਉਹ?
ਨਾ ਨਾ, ਬਿਲਕੁਲ ਨਹੀਂ, ਚੱਲਣਗੇ ਚਾਰ ਹੀ ਵਧੀਆ।
ਠੀਕ ਹੈ ਜੀ।
ਹਾਂਜੀ।
ਬਾਕੀ ਸੋਹਣਾ ਵਾ, ਲੇਵਾ ਤਿਆਰ ਕਰੂ, ਖੋਲੂਗੀ ਅਜੇ ਲੇਵਾ, ਹਨਾ?
ਹਾਂਜੀ ਹਾਂਜੀ ਵੀਰ ਜੀ, 10 ਦਿਨ ਬਾਕੀ ਆ, ਸ਼ਹਿਰ ਤੇ ਵੱਛੀ ਹੈ
ਜੀ। ਜੀ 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 ਜੀ, ਆ ਜਾ ਵੀਰ। ਬਾਕੀ ਥਣ ਬੜੇ ਚੰਗੇ ਲੱਗੇ ਆ।
ਥਣ ਇਹਨਾਂ ਬਿਲਕੁਲ।
ਵੈੜਾਂ ਦਾ ਦੁੱਧ ਚਿੱਟਾ ਹੁੰਦਾ ਨਾ?
ਹਾਂਜੀ ਹਾਂਜੀ।
ਜਾਣ ਦੇ।
ਜਾਣ ਦੋ।
ਕਿੰਨਾ ਦੁੱਧ ਚਵਾ ਜੂ ਵੀਰ ਜੀ ਇਹ?
ਵੀਰ ਜੀ, ਇਹ ਵੀ 13-14 ਕਿਲੋ ਦੇ ਦੂਗੀ।
ਠੀਕ ਆ।
ਹਾਂਜੀ।
ਕਰੋ ਚੈੱਕ ਜੀ, ਸੋਹਣੀ ਸੁਨੱਖੀ ਆ ਪੂਰੀ, ਇਹ ਵੀ ਕੁਆਲਿਟੀ ਚੰਗੀ ਆ।
ਚੱਲ।
ਪਸ਼ੂ ਸਾਰੇ ਸੋਹਣੇ ਆ ਜੀ।
ਚੱਲ, ਡਰਦੀ ਅੰਦਰੋਂ।
ਠੀਕ ਹੈ, ਠੀਕ ਹੈ। ਇਹਦਾ ਵੀਰ ਜੀ ਕਿੰਨਾ ਕਰਨਾ ਮੁੱਲ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ, 36,000 ਮੁੱਲ ਆ, 35,000 ਦੀ ਹਾਂ ਨਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਸਹੀ ਆ, ਫੋਨ ਲਾਵੇ ਕੋਈ। ਇੱਕ ਵੱਡੀ ਵੀ ਹੈਗੀ, ਉਹ ਬਾਅਦ ਚ ਤਿਆਰ ਕਰਕੇ ਪਾਉਣੀ ਆ।
ਹਾਂਜੀ, ਉਹ ਫਾਰਮ ਵਾਲੀ ਗਾਂ ਜੇ।
ਠੀਕ ਹੈ, ਚਲੋ।
ਵਿਖਾਉਣੀ ਤੇ ਵਿਖਾ ਦਿਓ, ਕੋਈ ਗੱਲ ਹਾਂਜੀ ਹਾਂਜੀ।
ਉਹਨੂੰ ਕੋਈ ਨਹੀਂ, ਬਾਅਦ ਚ ਪਾ ਦਾਂਗੇ ਆਪਾਂ। ਫੇਰ ਸਾਡਾ ਵੀ ਗੇੜਾ ਬਣ ਜੂ ਨਾਲੇ।
ਕੋਈ ਗੱਲ ਨਹੀਂ, ਜ਼ਰੂਰ ਵੀਰ ਜੀ, ਜ਼ਰੂਰ ਜੀ।
ਆਹ ਤੋਕੜ_ਗੱਬਣ?
ਹਾਂਜੀ ਹਾਂਜੀ, ਇਹ ਦੂਜਾ ਸੂਆ ਮਹੀਂ ਆ ਵੀਰ ਜੀ।
ਠੀਕ ਆ।
6 ਲੀਟਰ ਦੁੱਧ ਆ, 2.5 ਮਹੀਨੇ ਦੀ ਚੈੱਕ ਪਾਸ ਆ।
ਠੀਕ ਆ।
ਆਪਾਂ 5 ਕਰਕੇ ਦੇ ਦਾਂਗੇ, ਕੋਈ ਦੂਜੇ ਘਰ ਦੀ ਆ, ਥੋੜਾ ਆਣ ਕੇ ਜੇ ਟੀਕੇ ਤੇ ਮਿਲ ਰਹੀ ਆ।
ਠੀਕ ਹੈ।
ਤੇ 5 ਕਿਲੋ ਆਪਣੇ ਘਰ ਜਿਹੜਾ ਅਸੀਂ ਚੋਇਆ।
ਚੈੱਕ ਤੁਸੀਂ ਆਪ ਕਰਾਈ ਆ?
ਹਾਂਜੀ ਹਾਂਜੀ ਵੀਰ ਜੀ, ਚੈੱਕ ਹੋ ਕੇ ਆਈ ਆ, ਜਿੰਨੇ ਵੀ ਖੜਨੀ ਆ ਆਪਣੀ ਚੈੱਕ ਕਰਾ ਕੇ, ਚੋ ਕੇ ਫਿਰ ਖੜੇ।
ਨਹੀਂ, ਤਸੱਲੀ ਕਰੇ ਜੀ, ਪਤਾ ਕੀ ਗੱਲ ਆ?
ਜਿਹੜਾ ਬਾਅਦ ਚ ਮੁੜ ਕੇ ਕਿਸੇ ਨੂੰ ਆਪਾਂ ਉਲਾਂਭਾ ਆਪਾਂ ਦਿੰਨੇ ਨਾ, ਉਹ ਮਾੜਾ।
ਜਾਂ ਤੁਹਾਡੇ ਘਰੇ ਅਗਲਾ ਚੈੱਕ ਕਰਾ ਲੇ, ਆਪਣਾ ਡਾਕਟਰ ਲੈ ਆਵੇ, ਜਾਂ ਤੁਹਾਡੇ ਡਾਕਟਰ ਕੋਲ ਵੀ ਚੈੱਕ ਕਰਾਉਂਦਾ ਤੇ ਡਾਕਟਰ ਦੀ ਵੀ ਨਾਲ ਵੀਡੀਓ ਬਣਾ ਲੇ ਅਗਲਾ।
ਬਿਲਕੁਲ ਜੀ, ਹਾਂਜੀ।
ਹਨਾ? ਡਾਕਟਰ ਦਾ ਨਾਮ, ਪਤਾ, ਐਡਰੈਸ ਸਾਰਾ ਕੁਝ ਵੀਡੀਓ 'ਚ ਬੁਲਾ ਲੇ ਵੀ ਭਾਈ ਸਹੀ ਬੋਲਦਾ ਨਾ।
ਸਹੀ ਬੋਲਦਾ।
ਵੀ ਅਸੀਂ ਆਪਣੇ ਵੀ ਡਾਕਟਰ ਕੋਲ ਚੈੱਕ ਕਰਾਉਣੀ ਹੈ ਜੇ ਜਾ ਕੇ।
ਬਾਕੀ ਵੀਰ ਜੀ, ਚਲੋ ਆਪਾਂ ਤੁਹਾਡੇ ਕੋਲ ਦੂਜੀ ਵੀਡੀਓ ਪਵਾਈ ਆ, ਡੰਗਰ ਅਸੀਂ ਜਿਹੜਾ ਵੀ ਅਸੀਂ ਵੇਚਣਾ, ਡੰਗਰ ਸਾਡਾ ਥਣਾਂ ਦਾ ਕੋਈ ਗਲਤ ਨਹੀਂ ਹੋਊਗਾ। ਜੇ ਗੱਭਣ ਆ ਤੇ ਆਪਾਂ ਗੱਭਣ ਕਰਕੇ ਚੈੱਕ ਕਰਾ ਕੇ ਆਪਾਂ ਫੇਰ ਆਪਾਂ ਦੇਣੀ ਨਹੀਂ।
ਵੀਰ ਜੀ, ਗੱਲ ਪਤਾ ਕੀ, ਸਹੀ ਆਪਾਂ ਸਹੀ ਚੱਲਾਂਗੇ ਤੇ ਸਹੀ ਰਹੂਗਾ ਕੰਮ, ਹਨਾ?
ਬਿਲਕੁਲ, ਹਾਂਜੀ, ਹਾਂਜੀ।
ਹਾਂਜੀ। ਗਾਂਹ ਵੀ ਅਗਲਾ ਭੈਣ ਭਰਾ ਜੁੜਦਾ ਕੋਈ। ਤੋਰੀਏ ਜੀ ਇਹਨੂੰ ਵੀ ਖੋਲ੍ਹ ਕੇ।
ਠੀਕ।
ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਜੀ ਇਹਨੇ?
ਵੀਰ ਜੀ, ਜਿੰਨਾ ਕੋਈ ਆਂਦੀ ਉਹਨੇ 13-14 ਕਿਲੋ ਦੱਸਦੇ।
ਨਾ, ਕੱਦ ਜਿੱਡਾ ਵੱਡਾ, ਹੋ ਸਕਦਾ 13-14 ਕਿਲੋ ਦੁੱਧ ਚਵਾਇਆ ਹੀ ਹੋਵੇ।
ਹਾਂਜੀ, ਹਾਂਜੀ।
ਮੱਝ ਚੰਗੀ ਸੋਹਣੀ ਆ ਜੀ। ਬਾਕੀ ਇਹ ਹਾਲੇ ਬਿਊਟੀ ਪਾਰਲਰ ਤੇ ਨਹੀਂ ਗਈ, ਇਹ ਨਵਾਇਆ ਧਵਾਇਆ ਨਹੀਂ ਗਾ ਇਹਨੂੰ।
ਨਹੀਂ, ਠੰਡ ਠੰਡ ਆ ਵੀਰ ਜੀ, ਨਹੀਂ ਪਾਣੀ ਮਾਰ, ਚਲੋ ਸਵੇਰੇ ਸਵੇਰ ਦਾ ਹਾਲੇ ਟਾਈਮ ਆ। ਹਾਂਜੀ, ਹਾਂਜੀ।
ਆਹ ਵੇਖੋ, ਕਰੋ ਚੈੱਕ, ਵੇਲ ਦੀ ਬਹੁਤ ਲੰਮੀ ਆ, ਸੋਹਣੀ ਸੋਹਣੀ ਸੁਨੱਖੀ। ਲੇਵਾ ਤੁਸੀਂ ਵੇਖ ਲਓ ਵੀ ਲੇਵਾ ਸੋਹਣਾ ਤਿਆਰ ਇਹਦਾ, ਹੌਲੇ ਵੀ ਲੇਵਾ ਚੰਗਾ ਵਾ।
ਹਾਂਜੀ, ਹਾਂਜੀ। ਬਾਕੀ ਵਧੀਆ ਮਹੀਂ, ਜਾਤ ਵਾਲੀ ਮਹੀਂ ਆ ਜੀ।
ਜਾਤ ਵਾਲੀ ਆ ਜੀ।
ਹਾਂਜੀ, ਹਾਂਜੀ।
ਝੋਟੀ ਆ ਕੇ?
ਹਾਂਜੀ, ਦੂਜਾ ਸੂਆ।
ਹਾਂਜੀ, ਝੋਟੀ ਆ ਜੀ।
ਤੀਜੇ ਵਾਸਤੇ ਗਾੜੀ ਗੱਭਣ ਆ।
ਜੀ, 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 ਜੀ।
ਹਾਂਜੀ।
ਵੇਖੋ ਜੀ, ਕੱਦ ਕਾਠ, ਸਿੰਗ ਕੁਆਲਿਟੀ ਵੀ ਸੋਹਣੀ ਆ। ਤੇ ਵੀਰ ਨੇ ਅਜੇ ਇਹਦੀ ਕੀਤੀ ਨਹੀਂ ਕਿਦਾਂ, ਮਾਲਸ਼ ਮੂਲਸ਼ ਨਹੀਂ ਕੀਤੀ, ਹਨਾ?
ਹਾਂਜੀ, ਹਾਂਜੀ।
ਤੇ ਕਿੰਨਾ ਮੁੱਲ ਕਰਨਾ ਵੀਰ ਜੀ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਆ, 60,000 ਮੁੱਲ ਆ, 2000 ਛੋਟ ਹੋ ਜੂ ਵਿੱਚ।
58,000 ਦਾ।
ਹਾਂਜੀ, ਹਾਂਜੀ, ਇਹ ਬਿਲਕੁਲ ਹਾਂ ਨਾ ਵਾਲੇ ਮੁੱਲ ਹੀ ਆ ਜੀ।
ਠੀਕ ਹੈ, ਠੀਕ ਹੈ, ਸਹੀ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਵੀਰ ਜੀ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸ ਦਿੰਦੇ ਜੇ ਵੀ ਜਿਹੜਾ ਡੰਗਰ ਗੱਭਣ ਆ, ਆਪਣਾ ਨੂੰ ਟਿੱਪ ਕੇ ਲਓ, ਜਿਹੜਾ ਸੂਇਆ ਵਾ, ਦੋ ਟਾਈਮ ਆਪਣੀ ਚਵਾਈ ਕਰਕੇ ਤੇ ਫੇਰ ਲੈ ਕੇ ਜਾਓ ਵੀਰ ਜੀ।
ਆਪਣਾ ਕਹਿੰਦੇ ਆਪਾਂ ਹਰ ਇੱਕ ਵੀਡੀਓ 'ਚ ਵਾ, ਗੌਰ ਭੈਣ ਭਰਾ ਫੇਰ ਵੀ ਨਹੀਂ ਕਰਦੇ।
ਹਾਂਜੀ, ਹਾਂਜੀ।
ਆਪਾਂ ਹਰ ਇੱਕ ਵੀਡੀਓ 'ਚ ਇਹ ਚੀਜ਼ ਕਹਿੰਦੇ ਆ ਵੀ ਤਸੱਲੀ ਕਰ ਲਓ।
ਬਿਲਕੁਲ ਜੀ। ਜਿਹੜਾ ਮੁੜ ਕੇ ਆਪਾਂ ਵੀ ਇਹਦੇ ਥਣ ਨੂੰ ਆਹ ਹੋ ਗਿਆ, ਜੇ ਹੋ ਗਿਆ, ਉਹ ਚੀਜ਼ ਮਾੜੀ ਆ।
ਗੌਰ ਫੇਰ ਵੀ ਨਹੀਂ ਕਰਦੇ। ਨਹੀਂ, ਨਹੀਂ, ਪਤਾ ਕੀ, ਉਲਾਂਭਾ ਨਹੀਂ ਰਹਿੰਦਾ ਜਦੋਂ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਲੈ ਜਾਊਗਾ ਨਾ, ਫਿਰ ਉਲਾਂਭਾ ਨਹੀਂ ਰਹਿੰਦਾ।
ਵੇਖੋ, ਦੂਜੇ ਘਰਾਂ ਦਾ ਮਾਲ ਆ, ਆਪਣੇ ਘਰ ਦਾ ਨਹੀਂ ਗਾ।
ਜੀ, ਜੀ।
ਆਪਣਾ ਵਪਾਰ ਦਾ ਕੰਮ ਆ।
ਵਪਾਰੀ ਕਿਹੜਾ ਫੈਕਟਰੀ ਲਾਈ ਆ, ਵਪਾਰੀ ਨੇ ਵੀ ਮਾਲ ਘਰੋਂ ਤਿਆਰ ਕਰ ਕਰ ਦੇਈ ਜਾਣਾ ਵਾ।
ਹਾਂਜੀ।
ਠੀਕ ਹੈ ਜੀ। ਬਾਕੀ ਆਹ ਤੋਕੜ ਗੱਭਣ ਆ ਤੇ ਬਾਕੀ ਜਿਹੜੀਆਂ ਗੱਭਣਾਂ ਵਹਿੜਾਂ ਵਾ, ਉਹ ਵੀ ਬਹੁਤ ਹੀ ਸੋਹਣੀਆਂ ਸੁਨੱਖੀਆਂ। ਵੀਰ ਨੇ ਮੁੱਲ ਬਿਲਕੁਲ ਜਾਇਜ਼ ਕੀਤੇ ਆ। ਇੱਕ ਤਾਜੀ ਸੂਈ ਮੱਝ ਆ ਤੇ ਜਿਹੜੇ ਸੂਏ ਆ ਜਾਂ ਤੋਕੜ ਗੱਭਣ ਨੂੰ ਚੈੱਕ ਪਾਸ ਕਰਾ ਲਿਓ, ਆ ਤਾਜੀ ਸੂਈ ਨੂੰ ਚੋ ਕੇ ਲੈ ਜਿਓ ਤੇ ਗੱਭਣਾਂ ਨੂੰ ਵੀ ਚੈੱਕ ਕਰਕੇ ਥਣ ਟਿੱਪ ਕੇ ਲੈ ਕੇ ਜਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।